ਅਣਖ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਬਹੁਤ ਬਹੁਤ ਬਰੀਕ ਜਿਹੀ ਲਾਈਨ ਆ, ਅਣਖ ਤੇ ਫੁਕਰਾਪਨ।
ਅਣਖ ਕਿਤੇ ਬਾਜ਼ਾਰਾਂ 'ਚੋਂ ਨਹੀਂ ਮਿਲਦੀ, ਅਣਖ ਪੈਦਾ ਹੁੰਦੀ ਇੱਥੇ ਅੰਦਰ। ਅਣਖ ਦਾ ਕੋਈ ਬੂਟਾ ਨਹੀਂ ਲੱਗਦਾ, ਅਣਖ ਕਿਸੇ ਕੋਲਡ ਸਟੋਰ 'ਚ ਨਹੀਂ ਸਟੋਰ ਹੁੰਦੀ। ਉਹਦੇ ਅੰਦਰ ਪੈਦਾ ਹੁੰਦੀ ਜਿਹਦੇ ਅੰਦਰ ਅਣਖ ਦੀ ਚਿਣਗ ਹੋਵੇ। ਜੀ। ਜਿਹਦਾ ਬੈਕਗਰਾਉਂਡ ਹੋਵੇ, ਜਿਹਦਾ ਖਾਨਦਾਨ ਹੋਵੇ, ਠੀਕ ਆ, ਜਿਨ੍ਹਾਂ ਦੇ ਬਜ਼ੁਰਗਾਂ ਨੇ ਸਾਰੀ ਜ਼ਿੰਦਗੀ ਤਾੜ ਕੇ ਰੱਖਿਆ ਹੋਵੇ, ਉਹਨੂੰ ਪਤਾ ਅਣਖ ਕਿਹਨੂੰ ਕਹਿੰਦੇ ਆ। ਜੀ। ਮੁੱਛਾਂ ਨੂੰ ਫਿਸਕੋ ਲਾ ਕੇ ਤਾਂਹ ਚੁੱਕ ਲੈਣਾ, ਹੈ ਨਾ, ਜਾਂ ਪੋਚਵੀਆਂ ਪੱਗਾਂ ਬੰਨ੍ਹ ਲੈਣਾ ਅਣਖ ਨਹੀਂ ਆ। ਹਾਂ, ਫੁਕਰੀ ਜਿਹੜੀ ਆ, ਜਿਹੜੀ ਚੀਜ਼ਾਂ ਦੇ ਮੈਂ ਨਾਂ ਲਏ, ਇਹਨੂੰ ਫੁਕਰੀ ਕਹਿ ਸਕਦੇ ਆ। ਮੁੱਛਾਂ ਨੂੰ ਵੱਟ ਦੇ ਕੇ ਰੱਖਣੇ, ਪੱਗਾਂ ਪੋਚ ਕੇ ਰੱਖਣੀਆਂ, ਹੈ ਨਾ। ਪਿਓ ਵਿਚਾਰਾ ਨੱਕੇ ਮੋੜਦਾ ਤੇ ਧੌਣ ਤੇ ਗੋਡਾ ਰੱਖ ਕੇ ਤੇ ਬੁਲਟ ਕਢਾਉਣਾ ਤੇ ਫਲਾਣਾ ਕਰਨਾ, ਇਹ ਫੁਕਰੀਆਂ ਨੇ, ਅਣਖ ਨਹੀਂ ਆ ਇਹ। ਕਹਿੰਦਾ ਮੈਂ ਅਣਖ ਲੱਭਣ ਲਈ ਤੁਰਿਆ ਸੀ, ਕਿਧਰੇ ਨਾ ਮਿਲੀ ਬਾਜ਼ਾਰਾਂ 'ਚ, ਇੱਕ ਦਿਨ ਪਹੁੰਚ ਗਿਆ ਸਰਹੰਦ, ਉੱਥੇ ਦਿਖ ਗਈ ਅਣਖ ਦੀਵਾਰਾਂ 'ਚ। ਉਹ ਖੜ੍ਹੀਆਂ ਹਜੇ ਵੀ, ਜਿਨ੍ਹਾਂ ਨੇ ਚਿਣੇ ਸੀ ਉਹ ਸਾਹਿਬਜ਼ਾਦੇ, ਉਹ ਅੱਜ ਵੀ ਉਹਨਾਂ ਦੀ ਗਵਾਹੀ ਭਰਦੀਆਂ ਖੜ੍ਹੀਆਂ ਨੇ।